ਦੈਨਿਕ Savera TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ Singer Gulab Sidhu ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਗੁਲਾਬ ਸਿੱਧੂ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਦਰਅਸਲ ਹਾਲ ਹੀ ਦੇ ਵਿੱਚ ਗੁਲਾਬ ਸਿੱਧੂ ਦੇ ਵੱਲੋਂ ਇੱਕ ਗਾਣਾ YouTube ਦੇ ਉੱਪਰ ਰਿਲੀਜ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਸਰਪੰਚਾਂ ਦੇ ਖਿਲਾਫ ਅਪਸ਼ਬਦਾਵਲੀ ਜਿਹੜੀ ਹੈ ਉਹ ਵਰਤੀ ਗਈ ਹੈ। ਜਿਸ ਗਾਣੇ ਦੀ ਕੁਝ ਲਾਈਨ ਹੈ ਕਿ ਸਣੇ ਸਰਪੰਚ ਪੂਰਾ ਪਿੰਡ ਕੁੱਟ ਦਊਂ, ਤਾਂ ਇਸ ਤਰੀਕੇ ਦੀ ਲਾਈਨ ਜਿਹੜੀ ਹੈ ਉਸ ਗਾਣੇ ਦੇ ਵਿੱਚ ਗੁਲਾਬ ਸਿੱਧੂ ਦੇ ਵੱਲੋਂ ਬੋਲੀ ਗਈ ਹੈ। ਔਰ ਜਿਸ ਨੂੰ ਲੈ ਕੇ ਹੁਣ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜੀਆਂ ਸਰਪੰਚ ਯੂਨੀਅਨ ਹੈ, ਉਹਨਾਂ ਦੇ ਵੱਲੋਂ ਵੱਖ-ਵੱਖ ਜਗ੍ਹਾ ਤੇ ਧਰਨਾ ਵੀ ਲਾਇਆ ਜਾ ਰਿਹਾ ਹੈ। ਔਰ ਇਹ ਹਾਲ ਹੀ ਦੇ ਵਿੱਚ ਬਰਨਾਲਾ ਦੀ ਜਿਹੜੀ ਸਰਪੰਚ ਯੂਨੀਅਨ ਹੈ, ਉਹਨਾਂ ਦੇ ਵੱਲੋਂ DC ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ ਹੈ। ਧਰਨਾ ਲਗਾਇਆ ਗਿਆ ਔਰ ਇਹ ਵੀ ਕਿਹਾ ਗਿਆ ਹੈ ਕਿ ਗੁਲਾਬ ਸਿੱਧੂ ਜਿਹੜਾ ਗਾਣਾ ਹੈ ਉਹ ਆਪਣੇ YouTube channel ਤੋਂ ਡਿਲੀਟ ਕਰ ਦੇਵੇ ਔਰ ਮਾਫੀ ਮੰਗੇ, ਸਰਪੰਚਾਂ ਦੇ ਰੂਬਰੂ ਹੋ ਕੇ ਗੁਲਾਬ ਸਿੱਧੂ ਮਾਫੀ ਮੰਗੇ, ਔਰ ਨਹੀਂ ਤਾਂ ਅਸੀਂ ਪੰਜਾਬ ਦੇ ਵਿੱਚ ਕਿਤੇ ਵੀ Show ਹੋਏਗਾ ਗੁਲਾਬ ਸਿੱਧੂ ਦਾ ਤਾਂ ਅਸੀਂ ਉਹ Show ਨਹੀਂ ਲੱਗਣ ਦਿਆਂਗੇ, ਉੱਥੇ ਜਾ ਕੇ ਅਸੀਂ Show ਵੀ ਰੁਕਵਾਵਾਂਗੇ। ਔਰ ਖਾਸ ਤੌਰ ਤੇ ਜਿਹੜੇ ਹੁਣ ਵਿਆਹਾਂ ਸ਼ਾਦੀਆਂ ਦਾ ਵੀ ਸੀਜ਼ਨ ਹੈ, ਤਾਂ DJ ਦੇ ਉੱਪਰ ਵੀ ਜੇਕਰ ਗਾਣਾ ਵੱਜਿਆ ਤਾਂ ਪੂਰੇ ਪਿੰਡਾਂ ਦੇ ਸਰਪੰਚਾਂ ਨੇ ਸਲਾਹ ਕੀਤੀ ਹੋਈ ਹੈ, ਇਹ ਏਕਤਾ ਕੀਤਾ ਹੋਇਆ ਹੈ ਕਿ ਜੇਕਰ ਪਿੰਡਾਂ ਦੇ ਵਿੱਚ DJ ਦੇ ਉੱਪਰ ਇਹ ਗਾਣਾ ਵੱਜਿਆ ਤਾਂ ਉਹਦਾ ਵੀ ਵਿਰੋਧ ਕੀਤਾ ਜਾਏਗਾ। DJ ਤੇ ਗਾਣੇ ਨੂੰ ਵੀ ਪਾਬੰਦੀ ਲਗਾ ਦਿੱਤੀ ਗਈ ਹੈ ਕਿ DJ ਦੇ ਉੱਪਰ ਵੀ ਇਹ ਗਾਣਾ ਜਿਹੜਾ ਗੁਲਾਬ ਸਿੱਧੂ ਦਾ ਉਹ ਨਹੀਂ ਵੱਜੇਗਾ। ਔਰ ਜੇਕਰ ਹੁਣ ਗੁਲਾਬ ਸਿੱਧੂ Show ਲਾਵੇਗਾ ਤਾਂ ਅਸੀਂ ਗੁਲਾਬ ਸਿੱਧੂ ਦਾ ਪੰਜਾਬ ਦੇ ਵਿੱਚ ਜਿੱਥੇ ਵੀ ਗੁਲਾਬ ਸਿੱਧੂ Show ਲਾਊਗਾ ਉਹਦਾ ਅਸੀਂ ਵਿਰੋਧ ਕਰਾਂਗੇ ਔਰ ਉਹ Show ਜਿਹੜਾ ਆ ਰੁਕਵਾ ਦਿਆਂਗੇ। ਜਿੰਨਾ ਤੱਕ ਗੁਲਾਬ ਸਿੱਧੂ ਪ੍ਰਸ਼ਾਸਨ ਦੇ ਸਾਹਮਣੇ ਆਣ ਕੇ ਮਾਫੀ ਨਹੀਂ ਮੰਗਦਾ ਸਰਪੰਚਾਂ ਤੋਂ, ਔਰ ਜਿਹੜਾ ਗਾਣਾ YouTube ਤੇ ਰਿਲੀਜ਼ ਕੀਤਾ ਹੈ ਸਰਪੰਚਾਂ ਦੇ ਖਿਲਾਫ, ਉਹਦੇ ਵਿੱਚ ਅਪਸ਼ਬਦਾਵਲੀ ਜਿਹੜੀ ਹੈ ਉਹ ਵਰਤੀ ਗਈ ਹੈ, ਸਰਪੰਚਾਂ ਨੂੰ ਕੁੱਟਣ ਦੀ ਗੱਲ ਕੀਤੀ ਗਈ ਹੈ। ਸਰਪੰਚਾਂ ਦਾ ਇਹ ਕਹਿਣਾ ਹੈ ਕਿ ਪਿੰਡ ਦੇ ਖਿਲਾਫ ਵੀ ਮਾੜੀ ਸ਼ਬਦਾਵਲੀ ਹੈ ਔਰ ਸਰਪੰਚਾਂ ਦੇ ਖਿਲਾਫ ਵੀ ਮਾੜੀ ਸ਼ਬਦਾਵਲੀ ਹੈ। ਔਰ ਜੇਕਰ ਇਹ ਵਿਆਹ ਸ਼ਾਦੀਆਂ ਦੇ ਵਿੱਚ ਗਾਣਾ ਵੱਜਿਆ ਤਾਂ ਇਸ ਗਾਣੇ ਨੂੰ ਲੈ ਕੇ ਲੜਾਈ ਹੋਏਗੀ, ਕਿਸੇ ਦਾ ਸਿਰ ਪਾਟੇਗਾ, ਗੋਲੀਆਂ ਚੱਲਣਗੀਆਂ। ਸੋ ਇਸ ਕਰਕੇ ਇਹ ਗਾਣਾ ਜਿਹੜਾ ਵਿਵਾਦ ਦਾ ਕਾਰਨ ਬਣ ਸਕਦਾ ਹੈ। ਔਰ ਅਸੀਂ ਚਾਹੁੰਦੇ ਹਾਂ, ਸਾਡੀ ਬੇਇੱਜ਼ਤੀ ਵੀ ਹੋਈ ਹੈ, ਅਸੀਂ ਇਸ ਗਾਣੇ ਤੋਂ ਬੇਇੱਜ਼ਤੀ ਵੀ ਮਹਿਸੂਸ ਕੀਤੀ ਹੈ, ਪਿੰਡ ਦਾ ਵੀ ਨਾਂ ਬਦਨਾਮ ਹੁੰਦਾ ਹੈ, ਸਰਪੰਚਾਂ ਦਾ ਤਾਂ ਹੋਇਆ ਹੀ ਹੋਇਆ ਇਸ ਗਾਣੇ ਦੇ ਵਿੱਚ। ਹਾਲਾਂਕਿ ਥੋੜੇ ਹੀ ਦਿਨ ਪਹਿਲਾਂ ਗੁਲਾਬ ਸਿੱਧੂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਵੀਡੀਓ ਪਾ ਕੇ ਮਾਫੀ ਵੀ ਮੰਗੀ ਗਈ ਹੈ ਕਿ ਮੈਂ ਸਾਰੇ ਸਰਪੰਚ ਭਰਾਵਾਂ ਤੋਂ ਮਾਫੀ ਮੰਗਦਾ ਹਾਂ, ਜੇਕਰ ਉਹਨਾਂ ਨੂੰ ਬੁਰਾ ਲੱਗਾ ਇਸ ਗਾਣੇ ਦੇ ਵਿੱਚ, ਇਸ ਗਾਣੇ ਦੀ ਲਾਈਨ ਤੋਂ ਬੁਰਾ ਲੱਗਾ ਹੈ ਤਾਂ ਮੈਂ ਮਾਫੀ ਮੰਗਦਾ ਹਾਂ। ਪਰ ਉਸ ਮਾਫੀ ਨੂੰ ਸਰਪੰਚਾਂ ਨੇ ਸਵੀਕਾਰ ਨਹੀਂ ਕੀਤਾ। ਸੋ DC ਦਫ਼ਤਰ ਦੇ ਬਾਹਰ ਇਹ ਵਿਰੋਧ ਜਿਹੜਾ ਜਤਾਇਆ ਗਿਆ ਹੈ ਔਰ ਮੰਗ ਪੱਤਰ ਡੀਸੀ ਨੂੰ ਸੌਂਪਿਆ ਗਿਆ ਹੈ ਕਿ ਗੁਲਾਬ ਸਿੱਧੂ ਦਾ ਇਹ ਜੋ ਗਾਣਾ ਹੈਗਾ ਉਹ YouTube channel ਤੋਂ ਡਿਲੀਟ ਕਰਵਾਇਆ ਜਾਵੇ ਔਰ ਨਾਲ ਦੀ ਨਾਲ ਗੁਲਾਬ ਸਿੱਧੂ ਜਨਤਕ ਤੌਰ ਤੇ ਸਰਪੰਚਾਂ ਦੇ ਸਾਹਮਣੇ ਆਣ ਕੇ ਮਾਫੀ ਮੰਗੇ। ਔਰ ਇਹ ਵੀ ਸਰਪੰਚਾਂ ਨੇ ਕਿਹਾ ਹੈ ਕਿ ਗੁਲਾਬ ਸਿੱਧੂ ਨੇ ਫੇਮ ਲੈਣ ਦੇ ਵਾਸਤੇ ਕੀਤਾ ਹੈ, ਪਬਲਿਸਿਟੀ ਦੇ ਵਾਸਤੇ ਕੀਤਾ। ਜਦੋਂ ਸਿੰਗਰਾਂ ਦੇ ਗਾਣੇ ਨਹੀਂ ਚੱਲਦੇ, ਉਦੋਂ ਕੋਈ ਨਾ ਕੋਈ ਵਿਵਾਦਿਤ ਬਿਆਨ ਦੇ ਦਿੰਦੇ ਆ ਜਾਂ ਫਿਰ ਕੋਈ ਵਿਵਾਦਿਤ ਲਾਈਨ ਐਸੀ ਗਾਣੇ ਦੇ ਵਿੱਚ ਪਾ ਦਿੰਦੇ ਆ ਜਿਹਦੇ ਕਾਰਨ ਇਹ ਸੁਰਖੀਆਂ ਦੇ ਵਿੱਚ ਆ ਜਾਣ ਔਰ ਇਹ ਮੁੜ ਤੋਂ ਇਹਨਾਂ ਨੂੰ ਲੱਗੇ ਕਿ ਸਾਨੂੰ ਜਾਣਨ ਲੱਗ ਪੈਣ ਲੋਕ, ਜਾਂ ਪਬਲਿਸਿਟੀ ਲਈ ਕਰਦੇ ਆ ਜਾਂ ਫੇਮ ਲਈ ਕਰਦੇ ਆ। ਤਾਂ ਇਹ ਸਭ ਕਹਿਣਾ ਹੈਗਾ ਸਰਪੰਚਾਂ ਦਾ, ਜਿਹੜਾ ਸਰਪੰਚਾਂ ਨੇ ਆਪਣਾ ਪੱਖ ਰੱਖਿਆ ਹੈ। ਔਰ ਇਹ ਵੀ ਕਹਿ ਦਿੱਤਾ ਹੈ ਕਿ ਜਦੋਂ ਤੱਕ ਮਾਫੀ ਨਹੀਂ ਮੰਗੇਗਾ, ਜੇਕਰ ਪੰਜਾਬ ਦੇ ਵਿੱਚ ਕਿਤੇ ਵੀ ਗੁਲਾਬ ਸਿੱਧੂ ਦਾ Show ਲੱਗੇਗਾ, ਅਸੀਂ ਉਹ Show ਨਹੀਂ ਲੱਗਣ ਦਿਆਂਗੇ, Show ਬੰਦ ਕਰਵਾਵਾਂਗੇ ਔਰ ਨਾਲ ਦੀ ਨਾਲ ਜੇਕਰ ਗਾਣਾ DJ ਤੇ ਗੁਲਾਬ ਸਿੱਧੂ ਦਾ ਵੱਜਿਆ ਤਾਂ ਉਹ ਵੀ ਰੁਕਵਾਵਾਂਗੇ। ਸਰਪੰਚਾਂ ਦੇ ਨਾਲ ਅਸੀਂ ਇਸ ਬਾਬਤ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਕਰਨਦੀਪ ਸਿੰਘ, ਪਿੰਡ ਤਾਜੋਕੇ ਦਾ ਸਰਪੰਚ ਹਾਂ, ਸਹਿਣਾ ਬਲਾਕ ਸਰਪੰਚ ਯੂਨੀਅਨ ਦਾ ਮੀਤ ਪ੍ਰਧਾਨ ਹਾਂ। ਅੱਜ ਅਸੀਂ ਜਿਹੜੇ ਮਸਲੇ ਤੇ ਇਕੱਠੇ ਹੋਏ ਹਾਂ ਜੀ, ਬਹੁਤ ਹੀ ਸਾਨੂੰ ਦੁੱਖ ਲੱਗਿਆ। ਇੱਕ ਗੁਲਾਬ ਸਿੱਧੂ ਨੇ ਗੀਤ ਕੱਢਿਆ ਗਾ, ਉਹਨੇ ਇੰਨਾ ਕੁ ਮੰਦਾ ਬੋਲਿਆ ਸਾਡੇ ਸਰਪੰਚ ਭਰਾਵਾਂ ਨੂੰ ਤੇ ਨਾਲ ਹੀ ਉਹਨੇ ਇੱਕ ਪਿੰਡ ਨੂੰ, ਜਿਵੇਂ ਕਹਿੰਦੇ ਹੁੰਦੇ ਆ, ਗਾਲ ਵਾਂਗੂ ਗਾਲ ਹੀ ਕੱਢੀ ਆ। ਨਾਲ ਹੀ ਤਾਂ ਉਹਨੇ ਕਹਿਤਾ ਵੀ ਮੈਂ ਪਿੰਡ ਕੁੱਟ ਦੂੰ, ਨਾਲੇ ਸਰਪੰਚ ਕੁੱਟ ਦੂੰ। ਇਹਦਾ ਸਾਨੂੰ ਇੰਨਾ ਕੁ ਦੁੱਖ ਲੱਗਿਆ। ਅਸੀਂ ਇਹ ਤੇ ਘਟੀਆ ਜਿਹੜੀ ਇਹਦੀ ਇਹ ਸੋਚ ਹੈਗੀ, ਇਹਦੀ ਸਖਤ ਸ਼ਬਦਾਂ ਦੇ ਵਿੱਚ ਸਰਪੰਚ ਭਾਈ ਸਾਰੇ ਅਸੀਂ ਨਿਖੇਧੀ ਕਰਦੇ ਹਾਂ ਇਹਦੀ। ਇਹਨੂੰ ਗਾਹਾਂ ਵਾਸਤੇ ਨੱਥ ਪਾਉਣ ਦੇ ਲਈ ਸਾਰੇ ਸਰਪੰਚ ਭਰਾ ਸਾਡੇ ਇਕੱਠੇ ਹੋਏ ਹੈਗੇ। ਅਸੀਂ ਇੱਥੇ ਪ੍ਰਸ਼ਾਸਨ ਤੋਂ ਮੰਗ ਰੱਖਦੇ ਹਾਂ ਵੀ ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ, ਤਾਂ ਕਿ ਅੱਗੇ ਵਾਸਤੇ ਕੋਈ ਸਾਡੇ ਸਰਪੰਚ ਭਾਈਚਾਰੇ ਨੂੰ ਇਸ ਤਰ੍ਹਾਂ ਦੇ ਗਲਤ ਸ਼ਬਦ ਨਾ ਬੋਲੇ ਜੀ। ਸਾਡੇ ਸਰਪੰਚ ਭਰਾਵਾਂ ਨੇ ਸਾਰਿਆਂ ਨੇ ਬਹਿ ਕੇ ਮੀਟਿੰਗ ਕਰੀ ਹੈਗੀ, ਇਹ ਜਿਹੜਾ ਚੈਨਲ ਤੋਂ ਉਹਦਾ ਗਾਣਾ ਡਿਲੀਟ ਕਰਿਆ ਜਾਵੇ। ਜੇਕਰ ਫੇਰ ਵੀ ਡੀਜਿਆਂ ਦੇ ਵਿੱਚ ਉਹ ਵੱਜਦਾ, ਕੋਈ ਅੱਜ ਕੱਲ੍ਹ ਸੇਵ ਕਰਕੇ ਰੱਖ ਲੂਗਾ ਹਰ ਕੋਈ, ਗਾਣਾ ਤਾਂ ਚੱਲ ਹੀ ਗਿਆ ਨਾ। ਉਦੋਂ ਬਾਅਦ ਜੇ ਕੋਈ ਉਹ ਵਿਆਹਾਂ ਸ਼ਾਦੀਆਂ ਦੇ ਵਿੱਚ ਵੱਜਦਾ, ਉਹ 'ਤੇ ਬਹੁਤ ਲੜਾਈਆਂ ਹੋਣਗੀਆਂ। ਉਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ DJ ਵਾਲਿਆਂ ਤੇ ਵੀ ਸ਼ਰਤ ਰੱਖੀ ਜਾਵੇ ਵੀ ਜਿਹੜਾ ਇਹ ਗਾਣੇ ਨੂੰ ਚਾਲੂ ਕਰੂਗਾ ਵੀ ਉਹ 'ਤੇ ਕਾਨੂੰਨੀ ਕਾਰਵਾਈ ਕਰੀ ਜਾਊਗੀ ਜੀ। ਇਹ ਜਦੋਂ ਕੋਈ ਡੁੱਬਦਾ ਗਾ ਜੀ, ਉਹੀ ਗੱਲ ਆ ਕਿ ਫਿਰ ਇਹਨਾਂ ਨੂੰ ਇਹ ਸਹਾਰਾ ਲੈਣਾ ਪੈਂਦਾ ਗਾ। ਇਸ ਤਰ੍ਹਾਂ ਦੇ ਕੋਈ ਵਿਵਾਦਿਤ ਬਿਆਨ ਬੋਲਦੇ ਆ ਵੀ ਦੇਖਣ ਸਾਨੂੰ ਲੋਕ ਵੀ ਕੌਣ ਆ ਇਹ। ਇਹਨੇ ਇਸੇ ਕਾਰਨ ਹੀ ਇਹਦੇ ਮੈਨੂੰ ਲੱਗਦਾ ਵੀ ਇਹਦੇ ਗਾਣੇ ਗੁਣੇ ਚੱਲਣੋਂ ਹਟ ਗਏ, ਤਾਂ ਕਰਕੇ ਇਹਨੇ ਜਿਹੜਾ ਸਰਪੰਚ ਭਾਈਚਾਰੇ ਨੂੰ ਤੇ ਪਿੰਡ ਨੂੰ ਜਿਹੜੀ ਗਾਲ ਕੱਢੀ ਆ, ਇਹ ਬਰਦਾਸ਼ਤ ਨਹੀਂ ਹੋਊਗੀ ਜੀ।
ਸਰ, ਸਤਿ ਸ਼੍ਰੀ ਅਕਾਲ ਜੀ। ਮੈਂ ਸਰਪੰਚ ਰਾਮ ਸਿੰਘ ਉਗੋਕੇ ਤੋਂ ਜੀ, ਤੇ ਮੇਰੇ ਨਾਲ ਜੀ ਸਾਡੇ ਬਲਾਕ ਯੂਨੀਅਨ ਦੇ ਜਿੰਨੇ ਵੀ ਸਰਪੰਚ ਰਿਸਪੈਕਟਡ ਨੇ ਸਾਡੇ ਖੜੇ ਨੇ, ਆਏ ਨੇ ਜੀ। ਇੱਕ ਵੀ ਮੈਂ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚਿਆ ਸਾਰੇ ਅਸੀਂ ਜੀ। ਅਸੀਂ ਪਹੁੰਚੇ ਜੀ, ਜਿਹੜਾ ਮੁੱਦਾ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਪੰਜਾਬ ਦੇ ਵੈਸੇ ਕਹਿੰਦੇ ਨੇ ਨਾਮਵਰ ਕਲਾਕਾਰ ਨੇ, ਪਰ ਅਸੀਂ ਨਹੀਂ ਇਹ ਚੀਜ਼ ਨੂੰ ਮੰਨਦੇ ਵੀ ਨਾਮਵਰ ਕਲਾਕਾਰ ਨੇ। ਅਸੀਂ ਚਹੇਤੇ ਆ ਉਹਨਾਂ ਦੇ ਜੀ। ਅਸੀਂ ਕਹਿੰਦੇ ਸਾਡੇ ਫੈਨ ਫੋਲੋਅਰ ਨੇ ਜੀ, ਅਸੀਂ ਉਹਨਾਂ ਦੇ ਫੈਨ ਆ ਲੋਕ, ਤੇ ਉਹ ਸਾਡੇ ਜਿਹੜੇ ਅਸੀਂ ਫੈਨ ਕਹਾਉਣੇ ਆ ਤੇ ਉਹਨਾਂ ਨੂੰ ਉਹ ਗਲਤ ਬੋਲਦੇ ਨੇ ਜੀ।
ਸਾਡੀ ਕੋਈ ਉਹਨਾਂ ਨਾਲ ਗੁਲਾਬ ਸਿੱਧੂ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦਾ ਉਹ ਨਹੀਂ। ਅਸੀਂ ਚਾਹੁੰਦੇ ਹਾਂ ਵੀ ਇਹ ਕਲਾਕਾਰ ਸਾਡੇ ਪੰਜਾਬ ਦਾ ਮਾਣ ਨੇ ਜੀ, ਪੰਜਾਬ ਦਾ ਕਲਚਰ ਗਾਉਂਦੇ ਨੇ, ਮਾਣ ਸੀ, ਵਧੀਆ ਗੀਤ ਗਾਉਂਦੇ ਸੀ, ਪਰ ਅੱਜ ਹੀ ਸਾਡੇ ਖਿਲਾਫ, ਪੰਚਾਇਤਾਂ ਦੇ ਖਿਲਾਫ, ਇਕੱਲੇ ਪੰਚਾਇਤਾਂ ਸਰਪੰਚਾਂ ਦੇ ਖਿਲਾਫ ਨਹੀਂ ਜੀ, ਪਿੰਡ ਦੇ ਖਿਲਾਫ, ਪਿੰਡ ਦੇ ਲੋਕਾਂ ਨੂੰ ਵੀ ਗਾਲ ਕੱਢੀ ਹੈ ਜੀ। ਪਿੰਡ ਕੁੱਟਣਾ, ਸਰਪੰਚ ਕੁੱਟਣੇ ਆ, ਇਹ ਕੋਈ ਵਧੀਆ ਗੱਲ ਨਹੀਂ ਜੀ। ਇਹ ਸਾਡੇ ਜਿੰਨੇ ਵੀ ਸਰਪੰਚ ਭਰਾ ਨੇ, ਸਾਡੇ ਭਾਵਨਾ ਨੂੰ ਠੇਸ ਪਹੁੰਚੀ ਹੈ ਜੀ। ਇਹਦੀ ਸਖਤ ਤੋਂ ਸਖਤ ਨਿੰਦਾ ਕਰਦੇ ਹਾਂ ਅਸੀਂ ਜੀ। ਵੋਟਾਂ ਪਾ ਕੇ ਮਾਣ ਬਖਸ਼ਿਆ ਸਾਨੂੰ, ਸਰਪੰਚ ਬਣਾਇਆ, ਸਾਨੂੰ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ। ਦੇਖੋ ਜੀ, ਗਲਤੀਆਂ, ਇਨਸਾਨ ਗਲਤੀਆਂ ਦਾ ਪੁਤਲਾ ਜੀ, ਹਰ ਇੱਕ ਤੋਂ ਗਲਤੀ ਹੋ ਜਾਂਦੀ ਹੈ, ਪਰ ਇਨਸਾਨ ਉਹੀ ਹੈ ਜੀ ਦੁਨੀਆ ਦੇ ਉੱਤੇ ਜਿਹੜਾ ਬੰਦਾ ਗਲਤੀ ਕਰਕੇ ਗਲਤੀ ਮੰਨ ਲੇ, ਉਹ ਤੋਂ ਵੱਡਾ ਇਨਸਾਨ ਕੋਈ ਨਹੀਂ। ਮੈਂ ਤਾਂ ਇਹੀ ਚੀਜ਼ ਸਮਝਦਾ। ਦੇਖੋ ਸਾਡਾ, ਅਸੀਂ ਪਤਾ ਨਹੀਂ ਮੇਥੋਂ ਛੋਟਾ ਜਾਂ ਵੱਡਾ, ਮੈਂ ਉਹਨੂੰ ਕਰੀਬੀ ਤੋਂ ਜਾਣਦਾ ਜੀ, ਪਰ ਮੈਂ ਕੋਸ਼ਿਸ਼ ਕੀਤੀ ਉਹਨਾਂ ਨਾਲ ਮਿਲਣ ਦੀ, ਉਹਨਾਂ ਨਾਲ ਸੰਪਰਕ ਕਰਨ ਦੀ, ਮੈਨੂੰ ਨੰਬਰ ਨਹੀਂ ਮਿਲਿਆ ਜੀ। ਜੇ ਗੱਲ ਕੀਤੀ ਤਾਂ ਉਹਨਾਂ ਨਾਲ ਗੱਲ ਕਰਨ ਦੀ, ਮੈਨੂੰ ਪਤਾ ਲੱਗਿਆ ਕਹਿੰਦੇ ਜੀ ਉਹਨਾਂ ਦੇ ਜਿਹੜੇ ਕੋਈ OSD ਨੇ ਮੂਹਰਲੇ ਬੰਦੇ, ਉਹ ਫੋਨ ਤੇ ਗੱਲ ਕਰਦੇ ਆ। ਤੇ ਅਸੀਂ ਚਾਹੁੰਦੇ ਸੀ ਵੀ ਦੇਖੋ ਵੀ ਜੇ ਕੋਈ ਗੱਲਬਾਤ ਹੋ ਗਈ, ਅਸੀਂ ਉਹਨੂੰ ਬੈਠ ਕੇ ਨਜਿੱਠ ਲਈਏ ਜੀ, ਹੈ ਨਾ, ਬੈਠ ਕੇ ਨਜਿੱਠ ਲਈਏ, ਪਰ ਸਾਡੇ ਨਾਲ ਰਾਬਤੇ 'ਚ ਨਹੀਂ ਆਏ ਜੀ। ਅੱਜ ਅਸੀਂ ਫਿਰ ਇਕੱਠ ਕੀਤਾ, ਅੱਜ ਤਾਂ ਬਲਾਕ ਦਾ ਇਕੱਠ ਹੀ ਹੈ ਜੀ। ਕੱਲ੍ਹ ਨੂੰ ਜੇ ਉਹ ਸਾਡੇ ਨਾਲ ਨਾ ਬੈਠ ਕੇ ਕਿਸੇ ਤਰ੍ਹਾਂ ਦੀ ਕੋਈ ਡਿਸਕਸ਼ਨ ਕੀਤੀ ਤਾਂ ਇਹ ਅੱਗੇ ਮਸਲਾ ਵਧੂਗਾ ਜੀ।
ਮੈਂ ਸਰਪੰਚ ਫਰਵਾਹੀ ਜਗਸੀਰ ਸਿੰਘ, ਤੇ ਮੈਂ ਅੱਜ ਸਵੇਰੇ ਉਹਨਾਂ ਦੇ ਘਰ ਗਿਆ ਸੀਗਾ ਜਦੋਂ ਸਾਡੇ ਯੂਨੀਅਨ ਦੇ ਪ੍ਰਧਾਨ ਦਾ ਫੋਨ ਆਇਆ, ਤੇ ਉਹ ਫਾਦਰ ਸਾਹਿਬ ਤਾਂ ਕਹਿੰਦੇ ਸੀਗੇ ਵੀ ਚਲੋ ਚੱਲਦੇ ਹਾਂ, ਪਰ ਉਹਦੀ ਮਾਂ ਕਹਿੰਦੀ ਵੀ ਇਹੋ ਜਿਹੇ ਪਰਚੇ ਸਾਡੇ 'ਤੇ ਪੈਂਦੇ ਰਹਿੰਦੇ ਨੇਗੇ।
ਹਾਂਜੀ।
ਮੈਂ ਗਿਆ ਸੀ ਜਦੋਂ, ਮੈਂ ਕਿਹਾ ਵੀ ਤੂੰ ਮਾਫੀ ਮੰਗ ਲੈ ਜਾ ਕੇ ਉੱਥੇ ਸਰਪੰਚ ਯੂਨੀਅਨ ਤੋਂ, ਵੀ ਇਹ ਮਸਲਾ ਜਿਹੜਾ ਇੱਥੇ ਹੀ ਹੱਲ ਹੋ ਜੂ। ਪਰ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਉਹ ਕਹਿੰਦੇ ਵੀ ਪਰਚੇ ਤਾਂ ਪੈਂਦੇ ਨੇ, ਪਹਿਲਾਂ ਵੀ ਕਿਆ ਕਰਨੇ ਪੈਂਦੇ ਆ ਇਹ, ਵੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ ਮਾਫੀ ਮੰਗਣ ਦੀ।